ਮਾਂ, ਆਹ ਕੀ ਲਈ ਆਉਣੇ ਹੋ?
ਇਹ ਕੀ ਲੈ ਕੇ ਆਉਣਾ ਸੀ, ਜਿਹੜੇ ਤੇਰੇ ਪੇਕੇ ਹਾਲ ਤਾਈਂ ਦੇ ਕੇ ਗਏ।
ਮੇਰੇ ਪੇਕੇ ਹਜੇ ਤੱਕ ਨਹੀਂ ਦੇ ਕੇ ਗਏ?
ਹਾਂ।
ਮਾਂ, ਕਹਾਵਤਾਂ ਹੀ ਕਿਉਂ ਪਾਈ ਇੰਨੀ, ਸਿੱਧਾ ਸਿੱਧਾ ਦੱਸ ਦੇ ਵੀ ਕੀ ਹੈਗਾ।
ਇਹ ਕੀ ਹੋਣਾ ਸੀ? ਐਦੂ ਤਾਂ ਫਿਰ ਉਹ ਉਹਨੂੰ ਜਰੀ ਨੂੰ 10 15 ਸਾਲ ਹੋ ਗਏ ਵਿਆਹੀ ਨੂੰ, ਉਹ ਉਹੀ ਚੰਗੇ ਰਹਿ ਗਏ। ਮੈਨੂੰ ਤਾਂ ਫੜਦੀ ਨੂੰ ਵੀ ਸ਼ਰਮ ਆਉਂਦੀ ਸੀ।
ਅੱਛਾ, ਫਿਰ ਤੁਸੀਂ ਇਹ ਕਹਿੰਦੇ ਹੋ ਮਾਂ ਵੀ ਸੰਧਾਰਾ ਆਇਆ ਭੈਣ ਦਾ
ਹਾਂ, ਸੰਧਾਰਾ ਆਇਆ। ਤੇ ਸੋਡਿਆਂ ਨੇ ਤਾਂ ਸੰਗ ਹੀ ਲਾਹ ਲਈ, ਸ਼ਰਮ ਲਾਹ ਲਈ ਉਹਨਾਂ ਤਾਂ ਜਮਾਂ।
ਚੱਲ। ਮਾਂ, ਐ ਕਾਹਤੋਂ ਬੋਲੀ ਜਾਂਦੀ ਆ ਵੀ ਸੰਗ ਲਾ ਲਈ।
ਬੋਲਾਂ ਨਾ। ਕਈ ਸਾਲ ਹੋ ਗਏ ਵਿਆਹੀ ਨੂੰ ਕਿਤੇ ਹੁਣ ਤਾਂ ਪਹਿਲਾਂ ਮੈਨੂੰ ਮੇਰੀ ਗੱਲ ਸੁਣ ਇੱਕ ਤੂੰ। ਤੇਰੀ ਮਾਂ ਮੁੱਕੀ ਨੂੰ ਕਈ ਸਾਲ ਹੋ ਗਏ?
ਹਾਂ ਮਾਂ। ਮਾਂ, 2 ਸਾਲ ਹੋ ਗਏ।
ਫਿਰ 2 ਸਾਲ ਹੋ ਗਏ, ਉਦੋਂ ਤਾਂ ਚੱਲ ਮੈਂ ਮੰਨਦੀ ਆ, ਇੱਕ ਤਿਉਹਾਰ ਤਾਂ ਚੱਲ ਆਪਾਂ ਟਪਾ ਦਿੰਦੇ, ਹਰੇਕ ਹੀ ਟਪਾਉਂਦਾ ਹੈ। ਹਾਲ ਤਾਂ ਹੀ ਦੇਖ ਲੈ, ਸਾਉਣ ਅੱਧਾ ਵਗ ਗਿਆ, ਆਇਆ ਕੋਈ ਲੈ ਕੇ? ਕੋਈ ਕਿਸੇ ਨੇ ਫੋਨ ਨਹੀਂ ਕਰਨਾ, ਲੈਣਾ ਨਹੀਂ ਦੇਣਾ ਨਹੀਂ। ਇੱਕ ਵਾਰ ਤਾਂ ਉਹਨਾਂ ਨੂੰ ਕਹਿ ਸਕਦੇ ਆ, ਮੈਨੂੰ ਤਾਂ ਊਂ ਹੀ ਸ਼ਰਮ ਆਈ ਅੱਜ ਮੈਂ ਲੈ ਕੇ ਤੇ ਮੈਂ ਪੱਟੀ ਤਾਂ ਫੜ ਲਈ। ਮੈਨੂੰ ਐਂ ਫੜਦੀ ਨੂੰ ਇੰਨੀ ਕਚਿਆਈ ਆਈ, ਮੈਂ ਕਿਹਾ ਉਹ ਐਂ ਆਖਣਗੀਆਂ ਵੀ ਜੱਕਰ ਫੜ ਕੇ ਤਾਂ ਲੈ ਗਈ, ਨਹੀਂ ਇਹਨਾਂ ਦਾ ਕੋਈ ਆਉਂਦਾ ਹੀ ਨਹੀਂ।
ਕੋਈ ਨੀ ਮਾਂ, ਕਿਉਂ ਫਿਕਰ ਕਰਦੀ ਆ, ਮੇਰੇ ਪੇਕੇ ਵੀ ਆ ਜਾਣਗੇ। ਐਵੇਂ ਨਾ ਤੂੰ ਆਦਾ ਬਲੱਡ ਵਧਾਇਆ ਕਰ, ਮੁੜ ਕੇ ਬਿਮਾਰ ਹੋ ਜਾਏਂਗੀ।
ਮੈਂ ਬਿਮਾਰ ਮੂਰ ਨਹੀਂ ਹੁੰਦੀ, ਮੈਨੂੰ ਤਾਂ ਸ਼ਰਮ ਆਈ, ਲੈ ਤਾਂ ਮੈਂ ਆਈ। ਉਹਨਾਂ ਨੂੰ ਫੋਨ ਫਾਨ ਕਰਦੇ, ਦੇ ਜਾਣਗੇ।
ਚੱਲ ਕੋਈ ਨੀ ਮਾਂ।
ਜੇ ਨਹੀਂ ਤੇਰੀ ਭਰਜਾਈ ਆਉਂਦੀ, ਭਰਾ ਤਾਂ ਆ ਸਕਦਾ ਹੈ।
ਆ ਜਾਣਗੇ ਮਾਂ, ਕੋਈ ਨੀ, ਕਰ ਦਿੰਨੀ ਆ ਮੈਂ ਫੋਨ। ਮੈਂ ਕਿਹਾ ਤੁਸੀਂ ਮੇਰਾ ਸੰਧਾਰਾ ਦੇ ਜਾਓ। ਹੁਣ ਤਾਂ ਮਾਂ ਨੂੰ ਵੀ ਸਹੀ ਗੱਲ ਆ ਤੁਹਾਡੀ, 2 ਸਾਲ ਹੋ ਗਏ, ਉਹਨਾਂ ਦਾ ਵੀ ਹੱਕ ਬਣਦਾ ਸੀ, ਪਤਾ ਨਹੀਂ ਕਿਉਂ ਨਹੀਂ ਆਏ ਹੈਗੇ। ਚੱਲ ਕੋਈ ਨੀ, ਤੈਨੂੰ ਚਾਹ ਬਣਾ ਕੇ ਦੇਵਾਂ ਘੁੱਟ ਕ?
ਪੀ ਆਈ ਚਾਹ ਮੈਂ ਤਾਂ।
ਮਾਂ, ਤੂੰ ਗੁੱਸੇ ਹੋਈ ਪਈ ਐ ਮੈਨੂੰ ਲੱਗਦਾ।
ਫਿਰ ਮੈਨੂੰ ਗੁੱਸਾ ਤਾਂ ਹੁਣ ਆ ਹੀ ਜਾਂਦਾ ਹੈ। ਬਥੇਰੀਆਂ ਉਹਨਾਂ ਨੇ ਇੰਨੀਆਂ ਗੱਲਾਂ ਕਰੀਆਂ, ਕਹਿੰਦੀ ਹੁਣ ਤਾਂ ਤੇਰੇ ਕੁੜਮ ਆ ਜਾਂਦੇ ਹੋਣਗੇ। ਮੈਂ ਕਿਹਾ ਕਿਹੜਾ ਆਉਣਾ ਸੀ ਉਹਨਾਂ ਨੇ?
ਮਾਂ, ਕਹਿੰਦੇ ਹੁੰਦੇ ਆ ਕਿਸੇ ਦੀ ਮਾਂ ਨਾ ਮਰੇ। ਜੇ ਮੇਰੀ ਮਾਂ ਪਹਿਲੀ ਵਾਰੀ ਉਦੋਂ ਪਹਿਲਾ ਤਿਉਹਾਰ ਸੀ ਨਾ ਮੁੱਕਦੀ, ਮੇਰਾ ਤਿਉਹਾਰ ਉਹ ਲੈ ਕੇ ਪਹੁੰਚਦੇ। ਗੱਲ ਕਰ, ਮੇਰੀ ਕਿਸਮਤ ਮਾੜੀ ਲਾ ਲਾ ਵੀ ਜਿਹੜਾ ਉਹ ਭਾਣਾ ਬੀਤਣਾ ਸੀ ਉਹ ਬੀਤ ਗਿਆ।
ਮੈਨੂੰ ਤਾਂ ਐਂ ਲੱਗਦਾ ਹੈ ਵੀ ਮੈਂ ਐਂ ਆਖਦੀ ਚੱਲ ਬੰਦਾ ਊਂ, ਚੱਲ ਮੈਂ ਤਿਉਹਾਰ ਤੇ ਤਾਂ ਬੰਦਾ ਜਦੋਂ ਪਹੁੰਚੂ ਦੇਖੀ ਜਾਊ। ਮੈਂ ਤਾਂ ਉਹ ਊਂ ਵੀ ਨਹੀਂ ਆਉਂਦੇ ਦੇਖੇ, ਨਾ ਕਦੇ ਮੈਂ ਕੋਈ ਫੋਨ ਕਰਦੇ ਦੇਖਿਆ, ਪਤਾ ਨਹੀਂ ਉਹ ਕਹੇ ਜਿਹੇ ਨੇਗੇ।
ਚੱਲ ਕੋਈ ਨੀ ਮਾਂ।
ਕਿਹਦੇ ਮਗਰ ਲੱਗਿਆ ਉਹ ਮੁੰਡਾ? ਅੱਗੇ ਚੰਗਾ ਭਲਾ ਜਦੋਂ ਵਿਆਹੀ ਵਿਆਹੀ ਸੀ ਉਦੋਂ 10 ਵਾਰੀ ਦਿਨ ਵਿੱਚ ਦੀ ਫੋਨ ਲਾਉਂਦਾ, ਹੁਣ ਉਹਨਾਂ ਦੇ ਕੀ ਨਾਗ ਲੜ ਗਿਆ, ਕਾਹਤੋਂ ਨਹੀਂ ਆਉਂਦੇ?
ਨਾਗ ਤਾਂ ਕੀ ਲੜਨਾ ਮਾਂ, ਕੋਈ ਨੀ, ਮੈਂ ਆਵਦੀ ਭਰਜਾਈ ਨੂੰ ਕਰਦੀ ਆ ਫੋਨ ਜਾਂ ਵੀਰੇ ਨੂੰ ਲਾਉਣੀ ਆ ਵੀ ਕੀ ਕਹਿੰਦੇ ਆ ਫਿਰ। ਚੰਗਾ, ਮੈਂ ਦੱਸਦੀ ਆ ਤੈਨੂੰ।
ਕੋਈ ਨਾ।
ਅੰਦਰ ਜਾ ਕੇ ਲਾਉਣੀ ਆ ਫੋਨ।
ਲੈ ਲਾਉਂਦੀ ਆ ਫੋਨ ਜਾ ਕੇ ਇਹ। ਮੈਨੂੰ ਐ ਨਹੀਂ ਹਿਸਾਬ ਆਉਂਦਾ ਹੁਣ ਫਿਰ ਹੁਣ ਕੋਲੋਂ ਟੁਚਕਲੇ ਬਣਾ ਲੂਗੀ, ਬਣਾ ਬਣਾ ਕੇ ਛੱਡ ਦੂਗੀ। ਆਪਦੇ ਆਪ ਕੀ ਉਹਨਾਂ ਨੂੰ ਦਿਸਦਾ ਨਹੀਂ ਹੈਗਾ। ਬਥੇਰਾ ਉਹੀ ਗੱਲ ਕਿੱਥੋਂ ਉਹੀ ਗੱਲ, ਮੇਰਾ ਪੁੱਤ ਇੱਕ ਸੀ, ਮਸਾਂ ਮਸਾਂ ਡੋਬ ਲਿਆ ਮੈਂ ਵੀ। ਲਾਲਚ ਸੀ, ਉਹ ਤਾਂ ਵਿਚੋਲਾ ਹੀ ਕਰੀ ਗਿਆ, ਹੋਰ ਬਥੇਰਾ ਕੁਛ ਦੇਣਗੇ, ਫਲਾਨਾ ਕਰਨਗੇ, ਕੀ ਲੋੜ ਸੀ ਐਵੇਂ ਵਾਧੂ। ਉਹੀ ਗੱਲ ਮੈਂ ਵੀ ਨਾ ਇੱਕ ਜਵਾਕ ਦੀ ਡੋਬ ਕੇ ਬਹਿ ਗਈ। ਚੱਲ ਮਨਾ।
ਆ ਜੇ ਨਾ ਪਰਾਂ, ਚਾਹ ਜੀ ਬਣਾ ਕੇ ਪੀ ਲਾਂ ਨਾ, ਸਰੀਰ ਟੁੱਟੀ ਜਾਂਦਾ ਹੈ। ਵਾਲਾ ਹੀ ਟਾਈਮ ਲਾਤਾ।
ਆ ਗਏ ਜੀ ਤੁਸੀਂ?
ਓਏ ਆ ਗਿਆ ਯਾਰ।
ਇੰਨਾ ਟਾਈਮ ਲਾਤਾ, ਮੈਂ ਤਾਂ ਨਾ ਉਡੀਕੀ ਜਾਂਦੀ ਸੀ, ਮੇਰੇ ਤਾਂ ਨਾ ਸਰੀਰ ਟੁੱਟੀ ਜਾਂਦਾ ਸੀ, ਮੈਂ ਕਿਹਾ ਚਾਹ ਬਣਾ ਕੇ ਲਿਆਉਣੀ ਹੈ।
ਉਹ ਮੈਂ ਭੋਲੇ ਦਾ ਪਤਾ ਲੈਣ ਲੱਗ ਗਿਆ, ਭੱਠੀ ਆਏ ਦਾ।
ਭੋਲੇ ਦਾ ਪਤਾ ਲੈਣ ਲੱਗ ਗਏ?
ਹਾਂ, ਉਹ ਚੱਲੀ ਜਾਂਦੀ ਸੀ ਹੁਣ ਭੱਠੀ ਬਿਸਕੁਟਾਂ ਵਾਲੀ, ਮੈਂ ਕਿਹਾ ਚੱਲ ਬਿਸਕੁਟ ਜੇ ਕਢਵਾ ਲਾਂਗੇ।
ਅੱਛਾ, ਮੈਂ ਤੁਹਾਨੂੰ ਐਂ ਕਹਿੰਦੀ ਸੀ, ਆਪਾਂ ਤਾਂ ਨਾ ਘਰ ਵਾਸਤੇ ਦੇਸੀ ਘਿਓ ਦੇ ਕਢਵਾਵਾਂਗੇ।
ਦੇਸੀ ਘਿਓ ਦੇ ਕਢਾ ਲਾਂਗੇ, ਨਾਲੇ ਘਰੇ ਵਰਤ ਲਾਂਗੇ, ਨਾਲੇ ਕੁੜੀ ਨੂੰ ਦੇ ਆਵਾਂਗੇ।
ਕੁੜੀ ਨੂੰ ਕਾਹਦੇ ਵਾਸਤੇ?
ਉਹ ਕੁੜੀ ਨੂੰ ਹੁਣ ਲੈ ਸਾਉਣ ਦਾ ਮਹੀਨਾ ਸਾਰੇ, ਹੁਣ ਕੁੜੀ ਨੂੰ ਸਮਾਨ ਨਹੀਂ ਦੇ ਕੇ ਆਵਾਂਗੇ?
2 ਸਾਲ ਹੋ ਗਏ ਜੀ, ਆਪਾਂ ਤਾਂ ਹੁਣ ਤਾਂ ਸਮਾਂ ਦੀ ਖਹਿੜਾ ਛੱਡਤਾ ਸੀ, ਹੁਣ ਤੁਸੀਂ ਖਹਿੜਾ ਛੱਡਿਆ ਛਡਾਇਆ ਹੁਣ ਫੇਰ ਲੱਗ ਪਏ।
ਉਹ ਖੈੜਾ ਤਾਂ ਉਹਦਾ ਐ ਸੀ ਵੀ ਚੱਲ ਮਾਂ ਦੇ ਕਰਕੇ ਸੀ ਵੀ ਚੱਲ ਮਾਂ ਵੀ ਉਦੋਂ ਮੁੱਕ ਜੀ ਗਈ ਸੀ, ਵੀ ਐਵੇਂ ਜਾਂਦੇ ਕਰਦੇ ਸੋਹਣੇ ਨੀ ਲੱਗਦੇ, ਤਾਂ ਨਹੀਂ ਗਏ ਸੀ 2 ਸਾਲ ਦੇ। ਹੁਣ ਤਾਂ ਅਗਲਾ ਕੀ ਸੋਚੂਗਾ ਵੀ 2 ਸਾਲ ਹੋ ਗਏ, ਹੁਣ ਤੀਜੇ ਸਾਲ ਤਾਂ ਆਪਾਂ ਨੂੰ ਜ਼ਰੂਰੀ ਹੱਕ ਬਣਦਾ ਆਪਣਾ, ਦੇ ਆਵਾਂਗੇ।
ਉਹ ਕੀ ਤੁਰਤੀ ਵਿਆਹੀ ਆ ਵੀ ਐ ਹੁੰਦਾ ਵੀ ਨਵੇਂ ਨਵੇਂ ਧੀ ਪੁੱਤ ਦਾ ਹੁੰਦਾ ਵੀ ਦਿਨ ਤਿਉਹਾਰ ਤੇ, ਐ ਜ਼ਰੂਰੀ ਤਾਂ ਨਹੀਂ ਹੁੰਦਾ।
ਉਹ ਜ਼ਰੂਰੀ ਤਾਂ ਨਹੀਂ ਹੁੰਦਾ, ਹੁਣ ਚੱਲ 2 ਸਾਲ ਹੋ ਗਏ, ਉਹਦੇ ਸਹੁਰੇ ਸੱਸ ਕੀ ਸੋਚਦੇ ਹੋਣਗੇ ਵੀ ਚੱਲ ਆਪਾਂ ਦੇ ਆਵਾਂਗੇ, ਕਿੱਡੀ ਗੱਲ ਹੈ ਇਹ। ਹੁਣ ਬਿਸਕੁਟ ਹੀ ਆ, ਮੈਨੂੰ ਐ ਮੁੱਲ ਦੇ ਕਿੱਧਰ ਉਹ ਕਰੀ ਚੱਲਾਂਗੇ, ਚੱਲ ਆਪਦੇ ਘਰ ਵਾਸਤੇ ਵੀ ਕਢਾਵਾਂਗੇ ਕੁਛ, ਨਾਲ ਉਹਦੇ ਕਢਵਾ ਆਵਾਂਗੇ, ਦੇ ਆਵਾਂਗੇ।
ਮੇਰੀ ਗੱਲ ਸੁਣੋ ਜੀ, ਮੇਰੇ ਪੇਕੇ ਕਿੰਨਾ ਕੁ ਆਉਂਦੇ ਆ?
ਉਹ ਤੇਰੇ
ਜਦੋਂ ਧੀਆਂ ਨੂੰ ਵਿਆਹ ਦੇਣ ਨਾ, ਸਾਲ ਭਰ ਹੀ ਅਗਲਾ ਵਿਆਹ ਤਿਉਹਾਰ ਦਿੰਦਾ ਹੁੰਦਾ, ਮੁੜ ਕੇ ਤਾਂ 6 ਮਹੀਨਿਆਂ ਤੋਂ ਸਾਲ ਤੋਂ ਸੂਟ ਦਿੱਤੇ ਜਾਣ, ਲੀੜਾ ਕੱਪੜਾ ਇੰਨਾ ਹੀ ਬਹੁਤ ਹੁੰਦਾ।
ਉਹ ਇੰਨਾ ਕਿਉਂ ਆਉਂਦਾ ਹੁੰਦਾ, ਚੱਲ ਕੁਛ ਨਹੀਂ ਹੁੰਦਾ ਹੁੰਦਾ, ਕੀ ਕਿੱਡੀ ਗੱਲ ਆ, ਕੱਲਾ ਆਟੇ ਹੀ ਆ 5 ਕਿਲੋ, ਗੁਲਗੁਲੇ ਜਿਹੇ ਪਕਾ ਦੇ, ਮੱਠੀਆਂ ਪਕਾ ਦੇ ਕੁਛ ਤਾਂ ਮੰਨ ਕੇ ਜਿਹੜਾ ਬਿਸਕੁਟ ਹੋ ਗਿਆ, ਕਿੱਡੀ ਗੱਲ ਆ ਇਹ। ਆਪਾਂ ਕਿਹੜਾ ਕੋਈ ਹੋਰ ਮੁੱਲ ਦੀ ਕੋਈ ਚੀਜ਼ ਲੈ ਕੇ ਜਾਣੀ ਜਾਂ ਕੋਈ ਬਾਹਲਾ ਕੁਛ ਲੈ ਕੇ ਜਾਣਾ, ਕੋਈ ਕੱਪੜਾ ਲੀੜਾ ਲੈ ਕੇ ਜਾਣਾ ਵੀ ਐਵੇਂ ਮਹਿੰਗੇ ਪਾਵਾਂਗੇ। ਘਰ ਦਾ ਕੱਲਾ ਆਟਾ 5 ਕਿਲੋ ਲੱਗ ਜੇ, 2 ਕਿਲੋ ਲੱਗ ਜੇ।
ਤੈਨੂੰ ਲੱਗਦਾ ਹੈ, ਜਦੋਂ ਮਾਂ ਜਿਉਂਦੀ ਸੀ ਨਾ ਬਥੇਰੀਆਂ ਬਹਿਬਤਾਂ ਕਰਦੀ ਰਹੀ ਆ ਮੇਰੇ ਨਾਲ, ਮੇਰੇ ਵੀ ਨਾ ਹੁਣ ਨਾ ਰੜਕਦੀਆਂ ਉਹ।
ਓਏ ਹੁਣ ਉਹੀ ਤਾਂ ਨਹੀਂ ਦੇਖੀ ਜਾਣੀਆਂ ਰੜਕਦੀਆਂ, ਫਿਰ ਕਿੱਡੀ ਗੱਲ ਹੁੰਦੀ ਹੈ। ਤਾਂ ਐਵੇਂ ਨੇ ਬਾਹਲੀਆਂ ਗੱਲਾਂ ਕਰਦੇ ਹੁੰਦੇ ਘਰੇ, ਮਾੜੇ ਮੋਟੀਆਂ ਗੱਲਾਂ ਨਾਲ ਚੱਲਦੀ ਰਹਿੰਦਾ। ਕੁੜੀ ਕਤਰੀ ਨੂੰ ਤੇ ਤਿਉਹਾਰ ਦੇਣਾ ਚਾਹੀਦਾ।
ਨਾਲੇ ਆਪ ਕਿੰਨਾ ਖਾ ਕੇ ਖੜਦੀ ਆ, ਕਦੇ ਦੁੱਖ ਦੇ ਸੁੱਖ ਦੇ ਜੇ ਕਦੇ ਮੈਂ ਕਹਿ ਦਾਂ ਵੀ ਮੈਂ ਪਿੰਡ ਜਾਣਾ, ਉਹਦੀ ਕਹਿ ਦਿੰਦੀ ਆ ਭਾਬੀ ਮੈਨੂੰ ਤਾਂ ਕੰਮ ਹੋ ਗਿਆ, ਆਪਦੇ ਵਾਰੀ ਕੰਮ ਯਾਦ ਰੱਖਦੀ ਆ। ਅੱਛਾ ਤੂੰ ਉਹਦੇ ਜਾ ਕੇ ਘਰੇ ਪੀਪੇ ਭਰ ਭਰ ਕੇ ਬਿਸਕੁਟਾਂ ਦੇ ਲੈ ਕੇ ਜਾਵੇਂ, ਕਿਤੇ ਮੱਠੀਆਂ।
ਉਹ ਦੇਣਾ ਚਾਹੀਦਾ, ਕਿੱਡੀ ਗੱਲ ਹੈ ਤੇ ਤਿਉਹਾਰ ਤੇ ਆਪਾਂ ਕਿਹੜਾ ਰੋਜ਼ ਹੀ ਜਾਈ ਜਾਂਦੇ ਅਗਲੇ ਦੇ। ਕੀ ਗੱਲ ਹੈ ਇਹ, ਮਸਾਂ ਸਾਉਣ ਦਾ ਮਹੀਨਾ ਆਉਂਦਾ ਹੁੰਦਾ, ਕਿੱਡੀ ਗੱਲ ਹੈ ਇਹ, ਘਰੇ ਗੁਲਗੁਲੇ ਪਕਾਉਣੇ ਆ, ਆਪਾਂ ਕਿਹੜਾ ਕੋਈ ਬਾਹਰੋਂ ਕੋਈ ਚੀਜ਼ ਲਿਆਉਣੀ ਆ ਮੁੱਲ ਦੀ।
ਨਾਲੇ ਵੇਖ ਲਓ ਜੀ ਗਰਮੀ ਇੰਨੀ ਆ, ਮੈਥੋਂ ਤਾਂ ਵੇਖ ਖਪੀਦਾ ਨਹੀਂ, ਐਵੇਂ ਮੱਚੀਦਾ ਨਹੀਂ ਉਹਦੇ ਥੱਲੇ, ਸ਼ਟਰ ਥੱਲੇ ਤੈਨੂੰ ਪਤਾ ਹੀ ਆ ਕਿੰਨੀ ਅੱਗ ਵਰੀ ਜਾਂਦੀ ਆ।
ਉਹ ਅੰਦਰ ਗੱਲ ਆ ਫਿਰ, ਕਿੱਡੀ ਗੱਲ ਹੈ ਇਹ।
ਫਿਰ ਤੈਨੂੰ ਇੰਨੀ ਦੱਸ ਕੀ ਕਾਹਲੀ ਹੋਈ ਪਈ ਐ, ਜੇ ਨਾ ਜਾਵਾਂਗੇ ਫਿਰ ਕੀ ਹੁੰਦਾ?
ਉਹ ਮੈਨੂੰ ਹੁਣ ਆਇਆ ਸੀ, ਮੈਂ ਚੱਲ ਮੀਂਹ ਪਿਆ ਆ, 2 ਦਿਨ ਵਿਹਲੇ ਆ, ਹੁਣ ਮੰਨ ਕੇ ਕਢਵਾ ਲੈਣਾ ਨਾ ਦੇ ਆਉਣਾ, ਫਿਰ ਟਾਈਮ ਨਹੀਂ ਲੱਗਣਾ, ਫਿਰ ਗਰਮੀ ਪੈਣ ਲੱਗ ਜੂਗੀ, ਫਿਰ ਝੋਨੇ ਵੱਲ ਉਲਝ ਜਾਂਗਾ। ਹੁਣ ਮੈਂ ਵਿਹਲਾ, ਮੀਂਹ ਪੈ ਗਿਆ, ਹੁਣ ਤੇਰਾ ਪਾਣੀ ਧਾਣੀ ਦਾ ਕੰਮ ਨਿਬੜ ਗਿਆ।
ਤੈਨੂੰ ਤਾਂ ਇਹ ਲੱਗਦਾ ਨਾ ਵੀ ਮੈਂ ਵਿਹਲਾ, ਉਹੀ 2 ਦਿਨਾਂ 'ਚ ਕੋਈ ਹੋਰ ਕੰਮ ਕਰਾਂਗੇ, ਜ਼ਰੂਰੀ ਤਾਂ ਨਹੀਂ ਵੀ ਕੁੜੀ ਕੋਲੇ ਜਾ ਕੇ ਹੀ ਆਪਦਾ ਟਾਈਮ ਵੇਸਟ ਕਰਨਾ।
ਤੂੰ ਤਾਂ ਗੱਲ ਨਹੀਂ ਮੰਨਦੀ ਹੁੰਦੀ, ਤੂੰ ਤਾਂ ਹਟਦੀ ਨਹੀਂ ਫਿਰ ਉਹੀ ਗੱਲਾਂ ਫਿਰ।
ਮੈਂ ਜਿਹੜੀ ਤੈਨੂੰ ਗੱਲ ਕਹਿ ਨਾ, ਉਹ ਗੱਲ ਠੀਕ ਹੁੰਦੀ ਆ, ਨਾਲੇ ਮੂੰਹ ਪੈ ਜਾਊਗਾ ਅਗਲੇ ਨੂੰ, ਸਮਾਂ ਦੀ ਪਿੱਛੋਂ ਖਹਿੜਾ ਛੁੱਟਿਆ ਇਹ ਗੱਲਾਂ ਦਾ।
ਹੁਣ ਤੂੰ ਬਣਾਉਂਦੀ ਨਹੀਂ ਕੁਛ?
ਮੈਂ ਕਿੱਥੋਂ ਬਣਾ ਦੂੰ ਜੀ, ਤੈਨੂੰ ਪਤਾ ਤਾਂ ਹੈ ਸਾਰਾ ਪਿੰਡਾਂ ਦਾ ਉੱਠ ਖੜਿਆ ਗਰਮੀ ਨਾਲ। ਤੈਨੂੰ ਐਂ ਲੱਗਦਾ ਵੀ ਮੈਂ ਵੀ ਕੁੜੀ ਕੋਲੇ ਕਢਾ ਕੇ ਲੈ ਜੂ ਬਿਸਕੁਟ? ਉਹ ਬਿਸਕੁਟਾਂ ਤੇ ਕਿਹੜਾ ਕੁਛ ਲੱਗਦਾ ਨਹੀਂ, ਪੈਸੇ ਕਿੰਨੇ ਖਰਚ ਹੁੰਦੇ ਆ।
ਚੱਲ ਅੱਛਾ ਚੰਗਾ ਤੇਰੀ।
ਝੋਨੇ ਵਾਲਿਆਂ ਨੂੰ ਹੀ ਮਸਾਂ ਦਿੱਤੇ ਆ ਪੈਸੇ, ਝੋਨਾ ਲਾਉਣੇ ਤੈਨੂੰ ਪਤਾ ਤਾਂ ਹੈਗਾ 2 ਸਾਲ ਹੋ ਗਏ ਵੀ ਕਿਹੋ ਜਿਹੀ ਫਸਲ ਹੁੰਦੀ ਹੈ, ਤੇ ਕੁੜੀ ਨੂੰ ਕਿਹੜਾ ਪਤਾ ਨਹੀਂ ਵੀ ਮੇਰੇ ਭਰਾ 'ਚ ਕਿੰਨੀ ਕੁ ਗੁੰਜਾਇਸ਼ ਹੈ।
ਗੁੰਜਾਇਸ਼ ਨੂੰ ਕਿਹੜਾ ਟੂਮਾ ਲੱਗੇ ਨੇ ਕੁੜੀ ਕੋਲੇ, ਲੈ ਕੇ ਤਾਂ ਬਿਸਕੁਟ ਤੇ ਗੁਲਗੁਲੇ ਜਾਣੇ ਆ, ਤੂੰ ਤਾਂ ਹੋਰ ਹੀ ਲੱਗੇ ਨਹੀਂ ਫਿਰ। ਜੋ ਕੋਈ ਵੱਡੀ ਚੀਜ਼ ਤਾਂ ਆਪ ਹੀ ਨਹੀਂ ਲੈ ਕੇ ਜਾਣਾ, ਪਤਾ ਹੀ ਆ ਹੁਣ ਆਪਾਂ ਨੂੰ ਜਿਹੋ ਜਿਹੀ ਆਪਣੀ ਗੁੰਜਾਇਸ਼ ਹੈ, ਬਿਸਕੁਟ ਗੁਲਗੁਲੇ ਤਾਂ ਦੇ ਹੀ ਸਕਦੇ ਆ, ਉਹੀ ਤੂੰ ਦੇਣ ਨਹੀਂ ਦਿੰਦੀ।
ਹੁਣ ਤੀਕਰ ਨਾ ਜਿਹੜੀ ਗੱਲ ਮੈਂ ਕਹੀ ਹੈ ਨਾ ਤੈਨੂੰ, ਚੰਗੇ ਲਈ ਕਹੀ ਹੈ, ਤੇ ਨਾਲੇ ਨਾ ਨਹੀਂ ਜਾਣਾ, ਗੱਲ ਸੁਣ ਲਿਆ ਕਰੋ ਤੁਸੀਂ। ਮੈਂ ਚਾਹ ਬਣਾ ਕੇ ਲਿਆਉਣੀ ਹੈ, ਬੈਠੇ ਰਹੋ ਇੱਥੇ।
ਕੋਈ ਬਣਾ ਲਿਆ
ਪਤਾ ਨਹੀਂ ਕੀ ਤੋਂ ਸਿੱਖ ਲਿਆ ਵੀ ਕੁੜੀਆਂ ਕੋਲੇ ਜਾਂਦੇ ਹੁੰਦੇ ਆ, ਮਸਾਂ ਖਹਿੜਾ ਛੁੱਟਿਆ ਇਹਨੂੰ ਤਾਂ ਐ ਹੋਇਆ ਪਿਆ ਵੀ ਕੁੜੀ ਕੋਲੇ ਚੱਲਾਂ।
ਬੜਾ ਸਿਆਪਾ ਯਾਰ, ਇਹ ਤਾਂ ਨਹੀਂ ਜਾਣ ਦਿੰਦੀ ਕੁੜੀ ਕੋਲੇ, ਜੇ ਜਾਊਂਗਾ ਕੁੜੀ ਕੋਲੇ ਤਾਂ ਕਲੇਸ਼ ਪਾਊਗੀ। ਹੋਰ ਬਾਹਰੋਂ ਚੀਜ਼ ਲੈ ਨਹੀਂ ਸਕਦੇ, ਗੁਲਗੁਲੇ ਤੇ ਬਿਸਕੁਟ ਸੀ, ਇਹ ਹੁਣ ਇਹ ਬਣਾਉਣ ਨਹੀਂ ਦਿੰਦੇ। ਜੇ ਬਾਹਰੋਂ ਚੀਜ਼ ਲੈਣਾ ਉਹ ਤੇ ਰੁਪਈਏ ਲੱਗਣੇ, ਇੰਨੇ ਰੁਪਈਏ ਨਹੀਂ ਕੋਲੇ, ਬੜਾ ਸਿਆਪਾ ਹੋਇਆ। ਬਹਿ ਜਾ ਯਾਰ, ਕੀ ਹੁੰਦਾ, ਬਹਿ ਜਾ 10 ਮਿੰਟ, ਇਹਨੇ ਚਾਹ ਲੈ ਕੇ ਆਊ ਤਾਂ ਪੀ ਲਾਂ ਘੁੱਟ। ਨਹੀਂ ਕਿਹੜੇ ਚਾਹਾਂ ਪਿਆਊਗੀ ਮੈਨੂੰ ਲੱਗਦਾ ਹੈ।
ਆ ਵੀ ਰੱਬ ਨੇ ਵਧੀਆ ਕਰਤਾ ਜਿਹੜਾ ਪਾਤਾ ਮੀਂਹ ਜਿਹਾ। ਉਹ ਕੀ ਹਾਲ ਹੈ ਹੈਪੀ?
ਵਧੀਆ ਪ੍ਰਗਟ, ਤੂੰ ਦੱਸ ਯਾਰ।
ਵਧੀਆ ਵਧੀਆ।
ਹੋਰ?
ਵਧੀਆ ਠੀਕ ਹੈ। ਕੀ ਕਰਦਾ ਫਿਰਦਾ?
ਉਹ ਕੁਛ ਨਹੀਂ ਯਾਰ, ਜਿਹੜਾ ਤੈਨੂੰ ਪਤਾ ਨਹੀਂ ਸੀ ਮੱਕੀ ਵਾਲਾ ਬਾਣ ਰਹਿ ਗਿਆ ਅੱਧਾ ਕੁ ਕਿੱਲਾ ਯਾਰ ਝੋਨਾ। ਉਹ ਬੰਦੇ ਲਾਇਆ ਨਹੀਂ, ਕੁਛ ਤਾਂ ਲੱਗ ਗਿਆ, ਕੁਛ ਰਹਿ ਗਿਆ ਯਾਰ।
ਲਾਇਆ ਨੀ ਅਜੇ?
ਉਹ ਬੰਦੇ ਵਿੱਚੋਂ ਜੇ ਭੱਜ ਗਏ, ਉਹਨੇ ਵਿੱਚੋਂ ਇੱਕ ਨੂੰ ਦੌਰਾ ਪੈ ਗਿਆ, ਗਰਮੀ ਵਾਲੀ ਸੀ ਉਦੋਂ।
ਅੱਛਾ। ਹਾਂ ਹਾਂ।
ਤੇ ਹੋਰ ਮੁੜ ਕੇ ਉਧਰ ਉਲਝ ਗਏ ਉਹ।
ਹੁਣ ਤਾਂ ਮੀਂਹ ਮੂੰਹ ਪੈ ਗਿਆ, ਹੁਣ ਤਾਂ ਲਵਾ ਦਿੰਦਾ, ਚੱਲ ਪੂਆ ਸਮਾਂ ਦੀ ਨਾਲ ਦੀ ਨਾਲ।
ਮੈਨੂੰ ਤਾਂ ਐ ਵੀ ਜਮਾਂ ਲੱਗ ਜੇ ਉਦੋਂ ਪਹਿਲਾਂ ਸਾਨੂੰ ਮੀਂਹ ਪੈ ਗਿਆ ਨਾ, ਡੱਕੇ ਡੱਕੇ ਉਹ ਪਰਲੇ ਚਲਾ ਲਾਂਗੇ ਜਿਹੜੇ ਚ ਮੱਚੇ ਸੀ ਮਾੜੇ ਮੋਟੇ, ਨਾਲੇ ਇਹ ਚ ਲੱਗ ਜੇ ਇਹ।
ਅੱਛਾ।
ਹੁਣ ਕਹਿੰਦੇ ਇੱਕ ਅੱਧੇ ਦਿਨ ਚ ਯਾਰ ਲਾ ਦੇਣਗੇ, ਪਰਸੋਂ ਕਹਿੰਦੇ ਆ।
ਲਵਾ ਲਾ ਲਵਾ ਲਾ, ਹੁਣ ਤਾਂ ਟਾਈਮ ਹੀ ਹੈਗਾ ਫਿਰ। ਇਸ ਤੋਂ ਬਾਅਦ ਤਾਂ ਬਾਹਲੇ ਲੇਟ ਹੋ ਗਿਆ ਫਿਰ ਝਾੜ ਵੀ ਨਹੀਂ ਦੇਣਾ ਇਹਨੇ।
ਹੋਰ। ਸਹੀ ਗੱਲ ਹੈ ਯਾਰ।
ਹੂੰ।
ਕੀ ਕਰੀਏ ਪ੍ਰਗਟ, ਲੋਟ ਹੀ ਨਾ ਆਉਂਦਾ। ਇਹ ਤੋਂ ਪਹਿਲਾਂ ਗਰਮੀ ਵਾਲੀ ਸੀ ਯਾਰ, ਚੀਜ਼ ਤਾਂ ਕਰਦੀ ਨਹੀਂ ਸੀ ਕਾ ਮੱਕੀ ਜੀ ਵਾਲਾ ਤਾਂ ਚਲ ਬਾਵਾ ਹੀ ਚੰਗਾ ਰਹਿ ਗਿਆ ਮੈਂ ਜਿਹੜਾ ਪਹਿਲਾਂ ਵੜਾ ਗਿਆ ਮੀਂਹ ਤੋਂ, ਨਹੀਂ ਤੈਨੂੰ ਪਤਾ ਹੀ ਸੀ।
ਸਹੀ ਗੱਲ ਹੈ। ਜੇ ਕਿਤੇ ਹੁਣ ਪੈ ਜਾਂਦਾ ਇਹਦਾ 15 ਦਿਨ ਕੰਮ ਲੇਟ ਜਾਂਦਾ ਫਿਰ।
ਇਹਦਾ ਹੈ ਤਾਂ ਫੁੱਦੂ ਸੌਦੇ ਦੀ ਗੱਲ ਕਰ, ਬਸ ਠੀਕ ਆ ਹੁਣ।
ਹੂੰ। ਤੇ ਭੈਣ ਕੋਲੇ ਤਾਂ ਨਹੀਂ ਜਾ ਕੇ ਆਇਆ ਕਿ ਜਾਇਆ?
ਭੈਣ ਕੋਲ ਹਜੇ ਗਿਆ ਨਹੀਂ ਯਾਰ, ਤੇਰੀ ਭਰਜਾਈ ਮਾੜੀ ਨਾ ਬਿਮਾਰ ਹੋਈ ਪਈ ਸੀ ਹਜੇ, ਉਹਨੇ ਸਮਾਨ ਆਪਾਂ ਬਣਾਇਆ ਨਹੀਂ।
ਅੱਛਾ।
ਤੇ ਤੂੰ?
ਮੈਂ ਤਾਂ ਕੱਲ ਨੂੰ ਜਾਊਂਗਾ। ਕੱਲ ਮਾਂ ਨੇ ਮੱਠੀਆਂ ਮੁੱਠੀਆਂ ਆਈਆਂ ਤਾਂ ਬਣਾ ਲਈਆਂ।
ਕੱਲ ਨੂੰ ਜਾਏਗਾ? ਅੱਛਾ।
ਤੇ ਹੁਣ ਜਾਂਦਾ ਸੀ ਬਸ ਮੈਂ ਘਰ ਨੂੰ, ਬਿਸਕੁਟ ਕਢਾਉਣੇ ਹੈਗੇ।
ਅੱਛਾ ਅੱਛਾ।
ਤੇ ਕੱਲ ਨੂੰ ਜਾਊਂਗਾ, ਦੇਖ ਲੈ ਚੱਲਣਾ ਤਾਂ ਫਿਰ ਤਾਂ ਕੱਲ ਨੂੰ ਇਕੱਠੀ ਬਾਅਦ ਚੱਲਾਂਗੇ।
ਉਹ ਮੈਂ ਹਜੇ ਉਹਨੇ ਸਮਾਨ ਹੀ ਨੀ ਤਿਆਰ ਕਰਿਆ ਤੇਰੀ ਭਰਜਾਈ ਨੇ। ਉਹ ਕਹਿੰਦੀ ਮੈਂ ਬਿਮਾਰ ਜੀ ਹੋਈ ਪਈ ਆ, ਕਹਿੰਦੀ ਚੱਲ ਤੂੰ ਜਾਇਆ ਕੋਈ ਨਾ, ਮੈਂ ਇੱਕ ਦਿਨ ਚ ਵਗ ਜੂ ਆਪੇ ਬਾਅਦ ਚ।
ਅੱਛਾ।
ਕੋਈ ਨਾ, ਬਸ ਸਮਾਨ ਲੈ ਕੇ ਜਾਵਾਂਗੇ, ਹੁਣ ਊਂ ਜਾਣ ਦਾ ਕੀ ਫਾਇਦਾ,
ਹਾਂ ਹਾਂ, ਉਹ ਤਾਂ ਖੈਰ ਜਾਣਾ ਹੀ ਪਊਗਾ।
ਹੂੰ।
ਚਲ ਫਿਰ ਮੈਂ ਤਾਂ ਫਿਰ ਜਾਣਾਗਾ ਕੱਲ ਨੂੰ, ਫਿਰ ਤੂੰ ਫਿਰ ਮਗਰੋਂ ਜਾ ਆਈ ਫਿਰ।
ਹਾਂ ਚੱਲ ਤੂੰ ਕਢਾ ਲੈ, ਭੋਲੇ ਤੂੰ ਕਢਵਾ ਕੇ ਲਿਆਉਣੇ ਬਿਸਕੁਟ।
ਹਾਂ ਭੁੱਲ ਦੀ ਉਹ ਭੱਠੀ ਇਹ ਚੱਲੀ ਜਾਂਦੀ ਆ, ਹੁਣ ਤਾਂ ਦੋ ਤਿੰਨ ਕੁ ਦਿਨ ਹੀ ਆ ਹੁਣ ਤਾਂ। ਹੁਣ ਤਾਂ ਕਢਵਾ ਲਈ, ਬਾਅਦ ਚ ਨਹੀਂ ਫਿਰ ਤਾਂ ਮਾਨਸਾ ਜਾਣਾ ਪਊਗਾ।
ਹਾਂ ਮੈਂ ਉਹਨੂੰ ਪੁੱਛ ਕੇ ਆਇਆ ਸੀ। ਹਾਂ ਚੱਲ ਦੇਖਦਾ ਮੈਂ, ਕੋਈ ਨਾ ਤੂੰ ਕਢਵਾ ਲਿਆ, ਮੈਂ ਵਗ ਚੱਲੂਗਾ ਬਾਅਦ ਚ।
ਠੀਕ ਆ, ਚੰਗਾ।
ਲੈ ਪ੍ਰਗਟ ਵੀ ਜਾਈ ਜਾਂਦਾ। ਲੈ ਇਹ ਤਾਂ ਮੇਰੇ ਤਾਏ ਦਾ ਮੁੰਡਾ, ਮੇਰੀ ਤਾਂ ਸਗੀ ਭੈਣ ਸੀ। ਇਹੋ ਜਿਹੀ ਆਈ ਇਹ, ਭੈਣ ਨਾਲ ਵੀ ਨਹੀਂ ਵਰਤਣ ਦਿੰਦੀ। ਵੀ ਕਿੱਡੀ ਗੱਲ ਹੈ, ਪੰਜ ਸੇਰ ਆਟੇ ਹੈ, ਤੂੰ ਬਣਾ ਦੇ ਗੁਲਗੁਲੇ ਮਿੱਠੀਆਂ। ਹੁਣ ਇਹ ਜਾਈ ਜਾਂਦਾ, ਮੈਂ ਦੱਸ ਇੰਨੀ ਹੁਣ ਆਪ ਨੂੰ ਕਚਾਈ ਆਉਂਦੀ ਹੈ ਵੀ ਸਗਾ ਭਰਾ ਆਇਆ ਨਹੀਂ, ਤਾਏ ਦਾ ਮੁੰਡਾ ਆ ਗਿਆ। ਜੇ ਹੁਣ ਕਿਤੇ ਮਾਂ ਹੁੰਦੀ, ਮਾਂ ਹੁਣ ਤਾਂ ਝੋਲੇ ਭਰ ਭਰ ਜਾਂਦੀ ਰਹੀ ਹੈ, ਉਹ ਮੈਨੂੰ ਤਿਆਰ ਕਰਕੇ ਭੇਜਦੀ ਰਹੀ ਹੈ, ਦੋ ਤਿੰਨ ਪੀਪੇ ਲੈ ਕੇ ਜਾਂਦੀ ਰਹੀ ਹੈ, ਤਿੰਨ ਚਾਰ ਝੋਲੇ ਮੱਠੀਆਂ ਦੇ। ਇਹਨੇ ਤਾਂ ਜਿੱਦੇ ਦੀ ਆਈ ਹੈ ਕੁਛ ਨਹੀਂ ਲੈਣ ਦਿੰਦੀ, ਕਿਸੇ ਨਾਲ ਵਰਤਣ ਦਿੰਦੀ। ਇੱਕ ਮੇਰੀ ਭੈਣ ਹੈ, ਉਹਦੇ ਨਾਲ ਹੀ ਵਰਤਣ ਦਿੰਦੀ, ਦੱਸ ਕੀ ਕਰੂ ਬੰਦਾ। ਵਿੱਚ ਵਿਚਾਲੇ ਫਸ ਗਏ ਯਾਰ, ਇਹੋ ਜਿਹਾ ਕਿਸੇ ਦੇ ਘਰੇ ਨਾ ਆਵੇ, ਇਹਦਾ ਲੈ ਲੈ। ਤੇ ਹੁਣ ਬੋਲਦੇ ਆ ਤਾਂ ਆਪਦੇ ਘਰੇ ਕਲੇਸ਼ ਹੈ, ਕੰਜਰਖਾਨਾ ਯਾਰ। ਬਹੁਤ ਵਿੱਚ ਵਿਚਾਲੇ ਫਸ ਜਾਂਦਾ ਬੰਦਾ, ਕੁਛ ਨਹੀਂ ਕਰ ਸਕਦਾ। ਮਾੜਾ ਧੀ ਪੁੱਤ ਦਾ ਕਿਸੇ ਦੇ ਘਰੇ ਆਵੇ ਨਾ। ਚੱਲ ਲੈ ਲੈ ਇਹਨੂੰ ਜਿੱਦੇ ਦੀ ਆਈ ਹੈ ਘਰੇ।
ਹਾਂ ਹਾਂ ਮਾਂ, ਠੀਕ ਆ, ਵਧੀਆ। ਇੱਥੇ ਹੋਣਾ ਮੇਰੇ ਕੋਲੇ? ਮੇਰੀ ਗੱਲ ਸੁਣ ਮਾਂ ਮੇਰੀ, ਤੂੰ ਹਜੇ ਆਈ ਨਾ, ਕੋਈ ਲੋੜ ਨਹੀਂ ਤੈਨੂੰ ਬਿਸਕੁਟ ਕਢਾਉਣ ਦੀ, ਨਾ ਮੱਠੀਆਂ ਪਕਾਉਣ ਦੀ। ਕੋਈ ਗੱਲ ਨਹੀਂ, ਤੁਹਾਡੇ ਜਮਾਈ ਨੇ ਕੀ ਕਹਿਣਾ। ਮੇਰੀ ਗੱਲ ਸੁਣ ਮਾਂ, ਹਾਂ ਤੇਰਾ ਜਮਾਈ ਕਹਿੰਦਾ ਸੀ ਮੇਰੀ ਨਣਦ ਕੋਲੇ ਜਾਣ ਨੂੰ। ਜੇ ਤੁਸੀਂ ਆ ਗਏ ਨਾ ਉਹਨੂੰ ਪਤਾ ਲੱਗ ਜੂਗਾ। ਹਾਂ ਫਿਰ ਉਹ ਮੇਰੇ ਨਾਲ ਕਲੇਸ਼ ਕਰੂਗਾ ਵੀ ਤੇਰੇ ਪੇਕੇ ਆ ਗਏ, ਵੀ ਮੈਂ ਵੀ ਜਾਵਾਂ ਆਪਦੀ ਭੈਣ ਕੋਲੇ। ਕੋਈ ਗੱਲ ਨਹੀਂ, ਮੈਨੂੰ ਪਤਾ ਹੈ ਜਿੰਨਾ ਚਿਰ ਤੂੰ ਜਿਉਂਦੀ ਬੈਠੀ ਹੈ ਵੀ ਦੇਂਗੀ ਮੈਨੂੰ, ਵੀ ਤੂੰ ਹਟਦੀ ਨਹੀਂ, ਪਰ ਮੈਂ ਤੈਨੂੰ ਐਂ ਕਹਿਣੀ ਹੈ ਵੀ ਜੇ ਤੂੰ ਦੇਣਾ ਹੀ ਹੈ ਮੈਨੂੰ, ਮੈਂ ਜਦੋਂ ਆਈ ਮੈਨੂੰ ਪੈਸੇ ਦੇ ਦੇ, ਮੈਂ ਸੂਟ ਬਣਾ ਲੂੰ ਆਪਦਾ। ਫਿਰ ਮਾਂ ਮੇਰੀ ਗੱਲ ਸੁਣ, ਕਿਉਂ ਤੇਰੇ ਰੜਕੀ ਜਾਂਦੇ ਆ ਪੈਸੇ ਵੀ ਮੈਂ ਹੁਣ ਪੈਸੇ ਲਾਉਣੇ ਹੀ ਆ? ਨਾ ਨਾ ਆਈ ਨਾ, ਬਸ ਮੈਂ ਤੇਰੇ ਨਾਲ ਫੋਨ ਤੇ ਗੱਲ ਕਰ ਲਈ। ਹਾਂ ਪਰਸੋਂ ਤੀਕਰ ਮੈਂ ਮਾਨਸਾ ਜਾਊਂਗੀ, ਮੈਨੂੰ ਉੱਥੇ ਹੀ ਮਿਲ ਲਈ ਮੂਹਰੇ। ਜੇ ਮਾਂ ਤੁਸੀਂ ਆ ਗਏ ਨਾ, ਇਹਦੇ ਮਨ 'ਚ ਤੇਰੇ ਜਮਾਈ ਦੇ ਆਈ ਜਾਊਗਾ ਵੀ ਮੇਰੇ ਸਹੁਰੇ ਆ ਗਏ, ਵੀ ਮੈਂ ਵੀ ਜਾਵਾਂ ਆਪਦੀ ਭੈਣ ਕੋਲੇ। ਹਾਂ ਹਾਂ ਚੱਲ ਚੰਗਾ ਮਾਂ, ਬਾਹਰ ਜਾ ਖੜਕਿਆ, ਮੈਨੂੰ ਲੱਗਦਾ ਆ ਵੀ ਨਾ ਗਿਆ ਹੋਵੇ। ਹਾਂ ਕੋਈ ਨਾ, ਮੈਂ ਰਾਤ ਨੂੰ ਕਰੂੰਗੀ ਗੱਲ ਤੇਰੇ ਨਾਲ। ਠੀਕ ਹੈ।
ਓਹੋ, ਮੇਰੀ ਗੱਲ ਸੁਣ।
ਹਾਂਜੀ।
ਠੀਕ ਹੈ, ਮੈਨੂੰ ਹੁਣ ਪ੍ਰਗਟ ਮਿਲਿਆ ਸੀ ਰਾਹ 'ਚ।
ਅੱਛਾ।
ਪ੍ਰਗਟ ਕਹਿੰਦਾ ਮੈਂ ਤਾਂ ਕੱਲ ਨੂੰ ਜਾਣਾ, ਕਹਿੰਦਾ ਭੈਣ ਕੋਲੇ, ਤੇ ਮੈਨੂੰ ਐਂ ਲੱਗਦਾ, ਮੈਨੂੰ ਤਾਂ ਹੁਣ ਕਚਾਈ ਜੀ ਆਉਂਦੀ ਹੈ ਵੀ ਜਾਣ ਦਾ ਹੱਕ ਤਾਂ ਮੇਰਾ ਸੀ, ਠੀਕ ਹੈ ਨਾ? ਤੇ ਕਿਤੇ ਤਾਏ ਦਾ ਮੁੰਡਾ ਜਾਈ ਜਾਂਦਾ, ਜਿਹੜਾ ਸਗਾ ਭਰਾ, ਉਹਨੂੰ ਤੂੰ ਜਾਣ ਨਹੀਂ ਦੇ। ਮੈਂ ਕਹਿਣਾ ਵੀ ਮੈਂ ਵਗ ਹੀ ਜਾਂਦਾ, ਐਵੇਂ ਬੇਇੱਜ਼ਤੀ ਜੀ ਵਾਲੀ ਗੱਲ ਹੈ।
ਪ੍ਰਗਟ ਤਾਂ ਵੇਖ ਵਿਹਲਾ ਹੈ। ਜਿੰਨਾ ਚਿਰ ਉਹਦੇ ਕਬੀਲਦਾਰੀ ਗੱਲ ਨਹੀਂ ਨਾ ਪੈਂਦੀ, ਓਨਾ ਚਿਰ ਹੀ ਤੜਾਫੇ ਮਾਰਦਾ ਹੈ। ਤੂੰ ਆਪਦਾ ਕੰਮ ਕਰ ਲਾ, ਅੱਧਾ ਕਿੱਲਾ ਪਿਆ ਤੇਰਾ ਝੋਨਾ ਲਾਉਣ ਦਾ, ਉਹ ਲਾਉਣ ਦੀ ਸਕੀਮ ਕਰ ਲਾ।
ਉਹ ਝੋਨਾ
ਹੁਣ ਤਾਂ ਸਮਾਂ ਦੀ ਬੱਦਲ ਵੀ ਉੱਤੇ ਖੜਾ ਹੈ।
ਉਹ ਜੇ ਝੋਨੇ ਵਾਲੇ ਬੰਦੇ ਮਿਲਣਗੇ।
ਜੇ ਡੱਕੇ ਲੱਗ ਜਾਣਗੇ ਨਾ ਤੇ ਝੋਨਾ ਲੱਗ ਜੂ।
ਡੱਕੇ ਫੇਰ ਹੀ ਲੱਗਣਗੇ ਜੇ ਬੰਦੇ ਮਿਲਣਗੇ, ਬੰਦੇ ਹਜੇ 2 ਦਿਨ ਮਿਲਦੇ ਨਹੀਂ।
ਕੋਈ ਨਾ, ਜੇ ਹਿੰਮਤ ਕਰੇਗਾ ਬੰਦੇ ਹੁੰਦੇ ਸਾਰਾ ਕੁਝ ਮਿਲ ਜੂ। ਤੂੰ ਇੱਕ ਗੱਲ ਦੇ ਲੜ ਨਾ ਲੱਗਿਆ ਰਹਿ, ਤੈਨੂੰ ਤਾਂ ਹੁਣ ਆਹੀ ਗੱਲ ਰੜਕੀ ਜਾਂਦੀ ਹੈ ਵੀ ਮੈਂ ਕੁੜੀ ਕੋਲੇ ਠੂਹ ਵੱਜਾਂ।
ਉਹ ਮੈਨੂੰ ਐ ਵੀ ਅਗਲਾ ਕਹੂ ਤਾਏ ਦਾ ਮੁੰਡਾ ਪਹਿਲਾਂ ਆ ਗਿਆ, ਹੱਕ ਮੇਰਾ ਸੀ। ਤੂੰ ਤਾਂ ਹੁਣ ਗੱਲ ਤਾਂ ਇਹ ਸਮਝਦੀ ਨਹੀਂ।
ਮੈਂ ਗੱਲ ਕਿਉਂ ਨਹੀਂ ਸਮਝਦੀ? ਮੈਂ ਤਾਂ ਤੈਨੂੰ ਐਂ ਕਹਿੰਦੀ ਆਂ, ਆਪਦੇ ਕਰਨ ਵਾਲੇ ਕੰਮ ਕਰ ਲਾ, ਨਾਲੇ ਮੇਰੇ ਕੋਲੇ ਆ ਭੋਲਾ ਜਿਹਾ ਮੂੰਹ ਨਾ ਬਣਾ, ਉਹ ਤੇਰਾ ਹੀ ਫਾਇਦਾ। ਕੋਈ ਨਾ, ਪ੍ਰਗਟ ਵੀ ਆਪਣਾ ਹੀ ਐ, ਤੂੰ ਜਾ ਵੜਿਆ ਕਿ ਪ੍ਰਗਟ ਜਾ ਵੜਿਆ।
ਉਹ ਆਪਣਾ ਦਾ ਫਰਕ ਦਾ ਫਰਕ ਹੀ ਹੁੰਦਾ ਹੈ। ਜਦੋਂ ਅੱਗੇ ਪਹਿਲਾਂ ਅਗਲਾ ਕਹਿੰਦਾ ਦੋਨੇ ਆਉਂਦੇ ਸੀ, ਅੱਗੇ ਵੀ ਚੱਲ ਆਉਂਦੇ ਹੀ ਜਾਂਦੇ ਸੀ, ਮਾਂ ਜਾਂਦੀ ਸੀ, ਦੋਨੇ ਹੀ ਜਾਂਦੇ ਹੁੰਦੇ ਸੀ, ਇਹ ਵੀ ਜਾਂਦੇ ਹੁੰਦੇ ਸੀ, ਮੈਂ ਵੀ ਜਾਂਦਾ ਹੁੰਦਾ ਸੀ। ਸਮਝ ਇਹ ਤਾਂ ਇਕੱਠੇ ਹੀ ਵਗ ਜਾਂਦੇ ਸੀ, ਮਾਂ ਤਾਂ ਇਕੱਠੀ ਭੇਜ ਦਿੰਦੀ ਸੀ, ਦੋਨੇ ਹੀ ਵਗ ਜਾਓ ਭਾਈ।
ਉਹ ਤਾਂ ਨਾਲੇ ਪੜਿਆ ਲਿਖਿਆ ਮੈਨੂੰ ਨਾ ਉਹ ਪਾਡਾ, ਹੁਣ ਤਾਂ ਫੋਨਾਂ ਫੋਨਾਂ ਤੇ ਰੀਲਾਂ ਜਿਹੀਆਂ ਬਣਾ ਕੇ ਪਾ ਦਿੰਦੇ ਆ ਵੀ ਮੈਂ ਭੈਣ ਕੋਲੇ ਸੰਧਾਰਾ ਲੈ ਕੇ ਆਇਆ। ਤੈਨੂੰ ਨਹੀਂ ਪਤਾ, ਉਹ ਤਾਂ ਆਪਦੇ ਕੰਮ ਕੱਢਦਾ ਫਿਰਦਾ, ਉਹ ਐਂ ਥੋੜੀ ਆ ਵੀ ਭੈਣ ਨੂੰ ਸੰਧਾਰਾ ਦੇਣ ਜਾਂਦਾ ਹੈ।
ਚੱਲ ਕਿਵੇਂ ਕੱਢਦਾ, ਕੋਈ ਆਪਦਾ ਹੱਲ ਕਰਦਾ, ਅਗਲਾ ਪਹੁੰਚਦਾ ਜਾਂਦਾ, ਆਪਾਂ ਤਾਂ ਪਹੁੰਚਿਆ ਵੀ ਨਹੀਂ ਜਾਂਦਾ। ਹੂੰ ਕੋਈ ਗੱਲ ਹੈ ਭਲੇ ਦੀ, ਅਗਲਾ ਕਿਹਨਾਂ ਜਾ ਕੇ ਖੜਦਾ ਤਾਂ ਹੈਗਾ। ਆਪਾਂ 2-3 ਸਾਲ ਹੋ ਗਏ ਬਾਹਰ ਵੀ ਨੂੰ ਪੱਟਿਆ ਕਿਸੇ ਦਾ, ਕੋਈ ਜਾ ਕੇ ਨਹੀਂ ਕਿਤੇ ਖੜੇ। ਕੀ ਸੋਚਦਾ ਹੋਊ ਅਗਲਾ, ਕੀ ਉਹਦੇ ਸੱਸ ਸਹੁਰੇ ਸੋਚਦੇ ਹੋਣਗੇ?
ਅਗਲੇ ਨੂੰ ਕਿਹੜਾ ਪਤਾ ਨਹੀਂ ਵੀ ਜੇ ਇਹ ਕਰਨਗੇ ਫੇਰ ਹੀ ਖਾਣਗੇ। ਉੱਤੋਂ ਤਾਂ ਆ ਕੇ ਕੋਈ ਸਿੱਟ ਕੇ ਨਹੀਂ ਜਾਂਦਾ ਆਪਣੇ, ਵੀ ਜਾਂ ਕੋਈ ਰੱਬ ਹੀ ਐ ਗੱਠਾਂ ਸਿੱਟ ਦੂਗਾ। ਜੇ ਕੰਮ ਕਰਾਂਗੇ ਫੇਰ ਹੀ ਰੱਜ ਕੇ ਖਾਵਾਂਗੇ। ਪਿਛਲੇ ਸਾਲ ਤਾਂ ਵੇਖ ਪਾਣੀ ਆ ਗਿਆ, ਹੁਣ ਜੇ ਝੋਨਾ ਲਾਉਨੇ ਆ ਤਾਂ ਹੁਣ ਰੱਬ ਮੀਂਹ ਨਹੀਂ ਪਾਉਂਦਾ। ਹੁਣ ਜੇ ਅੱਜ ਮੀਂਹ ਵਾਲਾ ਮੌਸਮ ਹੋਇਆ, ਮੈਂ ਤੈਨੂੰ ਤਾਂਹੀਓ ਕਹਿੰਦੀ ਆਂ, ਅੱਧਾ ਕਿੱਲਾ ਜਿਹੜਾ ਤੇਰਾ ਪਿਆ ਉਹ ਲਵਾ ਲਾ। ਐਵੇਂ ਨਾ ਤੂੰ ਬਾਹਲੀਆਂ ਗੱਲਾਂ ਦੀਆਂ ਚ ਉਲਝੀ ਚੱਲ।
ਉਹ ਚੰਗਾ ਚੱਲ, ਮੈਂ ਬੰਦੇ ਦਾ ਪਤਾ ਕਰਕੇ ਆਉਣਾ ਫਿਰ।
ਜਾ ਕਰਿਆ।
ਉਹ ਨਹੀਂ ਪਤਾ।
ਪਤਾ ਨਹੀਂ ਕਿੱਧਰੋਂ ਪ੍ਰਗਟ ਮਿਲ ਗਿਆ ਇਹਨੂੰ ਮੱਤਾ ਦੇਣ ਨੂੰ, ਵੀ ਤੂੰ ਜਾਣਾ ਜਾ ਵੜਾ, ਤੇਰੇ ਕੋਲੇ ਪੈਸੇ ਵਾਧੂ ਆ। ਕੋਈ ਨਾ, ਮੈਂ ਵੀ ਵੇਖਦੀ ਆ ਕਿਵੇਂ ਜਾਂਦਾ ਇਹ। ਲੈ, ਵਾਹਵਾ ਚੰਗਾ ਹੋ ਗਿਆ, ਪਹਿਲੇ ਹੀ ਫੋਨ ਕੱਟਤਾ ਮਾਂ ਦਾ।
ਉਹ ਕੀ ਹੋ ਗਿਆ? ਸੁੱਖ ਤਾਂ ਹੈਗੀ ਆ?
ਸੁੱਖ ਤਾਂ ਹੈਗੀ ਆ, ਗੱਲ ਕਰ ਮਾਂ ਨਾ ਹਟਦੀ ਨਹੀਂ ਹੈਗੀ, ਮੈਨੂੰ ਤਾਨੇ ਮਿਹਣੇ ਦੇਈ ਜਾਂਦੀ ਆ।
ਹੁਣ ਮਾਂ ਨੇ ਕੀ ਕਹਿਤਾ ਤੈਨੂੰ?
ਮਾਂ ਕਹਿੰਦੀ ਤੇਰੇ ਪੇਕੇ ਸੰਧਾਰੇ ਲੈ ਕੇ ਨਹੀਂ ਆਏ ਹੈਗੇ। ਹੁਣ ਤੁਹਾਨੂੰ ਤਾਂ ਪਤਾ ਮੇਰੀ ਭਰਜਾਈ ਦਾ ਸੁਭਾਅ ਕਿੰਨਾ ਅੜਬਾ, ਤੇ ਜੇ ਵੀਰਾ ਸੰਧਾਰਾ ਲੈ ਕੇ ਆਊਗਾ ਤਾਂ ਭਰਜਾਈ ਦਾ ਇਹ ਨਹੀਂ ਪਤਾ ਉਹਨੂੰ ਮੂਹਰੋਂ ਕੀ ਕੀ ਬੋਲੇ। ਮੈਂ ਨਹੀਂ ਚਾਹੁੰਦੀ ਹੈਗੀ ਵੀ ਮੇਰੇ ਪੇਕਿਆਂ ਦੇ ਘਰੇ ਮੇਰੇ ਕਰਕੇ ਕਲੇਸ਼ ਪਵੇ।
ਮੈਨੂੰ ਤਾਂ ਨਾ ਤੁਹਾਡੀ ਸਮਝ ਨਹੀਂ ਆਉਂਦੀ ਹੈਗੀ। ਪਹਿਲੀ ਗੱਲ ਤਾਂ ਮਾਂ ਨੂੰ ਸੋਚਣਾ ਚਾਹੀਦਾ ਵੀ ਜਿਨ੍ਹਾਂ ਦੇ ਨਹੀਂ ਹੁੰਦੇ ਉਹਨਾਂ ਦਾ ਕੌਣ ਸੰਧਾਰਾ ਲੈ ਕੇ ਆਉਂਦਾ। ਨਾਲੇ ਮੈਂ ਤਾਂ ਇਹ ਸਮਝਦਾ ਵੀ ਇਹ ਸੰਧਾਰਾ ਤਾਂ ਉਹ ਹੈ ਜਿਹੜੇ ਵਿਹਲੇ ਤੁਰੇ ਫਿਰਦੇ ਆ, ਕੰਮ ਧੰਦੇ ਵਾਲੇ ਬੰਦੇ ਤੋਂ ਨਹੀਂ ਨਿਕਲਿਆ ਜਾਂਦਾ। ਨਾਲੇ ਆਪਣੇ ਘਰੇ ਕਾਹਦੀ ਕਮੀ ਹੈ? ਜਿਹੜਾ ਕੁਝ ਖਾਣ ਨੂੰ ਦੱਸ ਕਹੇ ਮਾਂ ਤੈਨੂੰ, ਮੈਂ ਲਿਆ ਕੇ ਦਿੰਨਾ। ਉਹੀ ਗੱਲਾਂ 'ਚ ਪੁਰਾਣੇ ਰਿਵਾਜਾਂ 'ਚ ਤੁਰੇ ਫਿਰਦੇ। ਇਹ ਤਾਂ ਰਿਵਾਜ ਹੈ, ਨਿਭਾਓ ਨਾ ਨਿਭਾਓ ਆਪਦੀ ਮਰਜ਼ੀ ਹੈ। ਐ ਥੋੜੀ ਵੀ ਹੁਣ ਕੋਈ ਜ਼ਰੂਰੀ ਤਲਵਾਰ ਹੀ ਧਰੀ ਹੁੰਦੀ ਹੈ ਵੀ ਭਈ ਸੰਧਾਰਾ ਦੇਣ ਹੀ ਆਵੇ।
ਪਰ ਮਾਂ ਮੈਨੂੰ ਇਹ ਗੱਲ ਕਹਿੰਦੀ ਹੈ ਨਾ, ਉਹ ਕਹਿੰਦੀ ਮੈਂ ਸ਼ਰੀਕਾਂ ਦੇ ਘਰੋਂ ਲੈ ਕੇ ਆਈ ਆਂਗੀ, ਉਹਦੀ ਕਹਿੰਦੀ ਨੂੰਹ ਦੇ ਸੰਧਾਰਾ ਲੈ ਕੇ ਆਏ ਆ, ਉਹਨਾਂ ਨੇ ਕਿਤੇ ਮਾਂ ਨੂੰ ਬਾਟੀ 'ਚ ਪਾ ਕੇ ਸਮਾਨ ਦੇਤਾ ਤੇ ਕਹਿੰਦੀ ਹੁਣ ਮੈਂ ਉਹਨਾਂ ਨੂੰ ਦੇਣਾਗਾ, ਮੈਂ ਉਹਨਾਂ ਨੂੰ ਕੀ ਮੂੰਹ ਦਿਖਾਵਾਂ, ਤੂੰ ਮੂੰਹ ਦਿਖਾਉਣ ਦੇ ਜੋਗਾ ਕਹਿੰਦੀ ਮੈਨੂੰ ਛੱਡਿਆ ਨਹੀਂ, ਇੰਨਾ ਕੁਛ ਬੋਲੀ ਮਾਂ ਮੈਨੂੰ।
ਉਹ ਇੰਨਾ ਕੁਛ ਘਰੇ ਪਿਆ, ਚੱਕ ਕੇ ਤੂੰ ਦਿਖਾਉਣਾ ਹੀ ਹੈ। ਮਾਂ ਦੀ ਸਮਝ ਨਹੀਂ ਆਉਂਦੀ ਹੈਗੀ, ਚੱਕ ਕੇ ਤੂੰ ਸਮਾਨ ਲੈ ਜਾ, ਕਹਦੇ ਵੀ ਮੇਰੀ ਨੂੰਹ ਲੈ ਕੇ ਆਈ ਹੈ, ਪੜਦਾ ਹੀ ਟਕਣਾ ਹੁੰਦਾ।
ਉਹ ਨਹੀਂ ਦਿਖਾ ਸਕਦੀ, ਉਹ ਕਹਿੰਦੀ ਤੇਰੇ ਪੇਕਿਆਂ ਵਾਲਾ ਹੀ ਦਿਖਾਉਣਾ ਮੈਂ ਵੀ ਹਾਂ ਮੇਰੀ ਨੂੰਹ ਦਾ ਵੀ ਆਇਆ ਸੰਧਾਰਾ। ਕਹਿੰਦੀ ਹੁਣ ਤੇਰੀ ਮਾਂ ਮੁੱਕੀ ਨੂੰ ਵੀ ਕਹਿੰਦੀ 2 ਸਾਲ ਹੋ ਗਏ, ਦੇਖ ਲੈ ਮੇਰੀ ਮਾਂ ਮਰੀ ਦੇ ਸੀਵੇ ਤਾਂ ਨਾ ਫਰੋਲੇ, ਉਹ ਵੀ ਨਹੀਂ ਸੋਚਦੀ ਹੈਗੀ ਮਾਂ ਤਾਂ।
ਚੱਲ ਤੂੰ ਫਿਕਰ ਨਾ ਕਰ, ਮੇਰੇ ਹੁੰਦੇ ਮਾਂ ਨਾਲ ਤਾਂ ਮੈਂ ਗੱਲ ਕਰ ਲੂੰਗਾ। ਉਹੀ ਨਾ ਮਾੜੀ ਮਾੜੀ ਗੱਲਾਂ ਤੇ ਤੂੰ ਟੈਨਸ਼ਨ ਲਈ ਜਾ ਕਰ, ਕਿੱਡੀ ਗੱਲ ਆ, ਆਪ ਹੀ ਸਮਝਾ ਦੂੰਗਾ ਮੈਂ। ਉਹੀ ਪੁਰਾਣੀਆਂ ਸੋਚਾਂ ਲਈ ਫਿਰਦੇ ਆ। ਹੁੰਦਾ ਸੀ ਹੁੰਦਾ ਸੀ, ਬਸ ਉਹਨੂੰ ਸਰੀਕੇ ਦਾ ਹੋਇਆ ਪਿਆ ਵੀ ਉਹ ਉਹਨਾਂ ਦੀ ਨੂੰਹ ਲੈ ਕੇ ਆਈ ਹੈ ਸੰਧਾਰਾ, ਵੀ ਇੱਧਰ ਕਿਉਂ ਨਹੀਂ ਹੈ। ਆਪ ਹੀ ਸਮਝਾ ਦੂੰਗਾ, ਤੂੰ ਬੇਫਿਕਰ ਹੋ ਜਾ।
ਬੇਫਿਕਰ ਕਿਵੇਂ ਹੋ ਜਾ ਜੀ, ਜਦੋਂ ਮਾਂ ਮੈਨੂੰ ਤਾਨੇ ਮਿਹਣੇ ਮਾਰਦੀ ਹੈ ਨਾ ਉਦੋਂ ਬੜਾ ਹੀ ਦੁੱਖ ਲੱਗਦਾ। ਇੱਕ ਤਾਂ ਧੀਆਂ ਆਪਦਾ ਘਰ ਛੱਡ ਕੇ ਆ ਜਾਂਦੀਆਂ ਤੇ ਉੱਤੋਂ ਸਹੁਰੇ ਜਦੋਂ ਉਹਨੂੰ ਬਗਾਨਾਪਣ ਜਿਹਾ ਕਰੀ ਜਾਣ ਨਾ, ਫਿਰ ਆਪਦੇ ਘਰੇ ਵੀ ਕਹਿੰਦੇ ਹੁੰਦੇ ਬਗਾਨਾ ਜਿਹਾ ਲੱਗਣ ਲੱਗ ਜਾਂਦਾ ਤੇ ਜੀ ਨਹੀਂ ਲੱਗਦਾ।
ਉਹ ਫਿਰ ਹੁਣ ਜਦੋਂ ਤੂੰ ਉਹਨੂੰ ਦੱਸਤੀ ਸਾਰੀ ਗੱਲ, ਹੁਣ ਮਾਂ ਨੂੰ ਵੀ ਮਜਬੂਰੀ ਸਮਝਣੀ ਚਾਹੀਦੀ। ਮੈਂ ਤਾਂ ਤੁਹਾਡੇ ਵਿਚਾਲੇ ਫਸ ਗਿਆ, ਨਾ ਮੈਂ ਉਹਨੂੰ ਚੰਗੀ ਤਰ੍ਹਾਂ ਕੁਝ ਕਹਿ ਸਕਦਾ, ਨਾ ਮੈਂ ਤੈਨੂੰ ਕਹਿ ਸਕਦਾ। ਤੂੰ ਸਾਰੀਆਂ ਗੱਲਾਂ ਛੱਡ ਦੇ, ਮੈਂ ਤਾਂ ਮਾਂ ਨਾਲ ਜਾ ਕੇ ਗੱਲ ਕਰ ਲੂੰਗਾ, ਆਪੇ ਸਮਝਾ ਦੂੰਗਾ ਉਹਨੂੰ।
ਚੱਲ ਕਰਿਓ ਤੁਸੀਂ ਮਾਂ ਨਾਲ ਗੱਲ।
ਹੋਰ ਸੰਧਾਰੇ ਪਿੱਛੇ ਆਪਦੇ ਘਰੇ ਕਿਉਂ ਕਲੇਸ਼ ਪਾਈ ਜਾਂਦੇ ਤੁਸੀਂ?
ਇੱਥੇ ਤਾਂ ਜਿਹੜਾ ਕਲੇਸ਼ ਪਿਆ ਪਿਆ ਜੀ, ਮੈਂ ਕਹਿੰਦੀ ਹਾਂ ਜੇ ਮੈਂ ਵੀਰੇ ਨੂੰ ਫੋਨ ਕਰਤਾ ਉਹ ਭਾਬੀ ਨਾਲ ਲੜੂਗਾ, ਉੱਥੇ ਵੀ ਕਲੇਸ਼ ਪਊਗਾ, ਫਿਰ ਉਹ ਆਊਗਾ ਜ਼ਰੂਰ ਸੰਧਾਰਾ ਲੈ ਕੇ। ਕਹਿੰਦੀ ਹੁਣ ਤੂੰ ਫੋਨ ਕਰ, ਹੁਣ ਫਿਰ ਮੈਂ ਕਿਵੇਂ ਕਰਾਂ, ਫੋਨ ਕਰਾਂ ਕਿ ਨਹੀਂ ਅੱਜ ਪੇਕੇ?
ਉਹ ਮੈਨੂੰ ਨਹੀਂ ਪਤਾ ਹੈਗਾ, ਜਿਵੇਂ ਤੈਨੂੰ ਲੋਟ ਲੱਗਦਾ ਉਵੇਂ ਕਰਦੇ। ਮੈਂ ਤਾਂ ਤੈਨੂੰ ਸਮਝਾ ਕੇ ਹਟਿਆ ਸੀ ਵੀ ਚੀਜ਼ ਦੀ ਕਿਹੜੀ ਕੋਈ ਕਮੀ ਹੈ, ਜੇ ਕੁਛ ਚਾਹੀਦਾ ਮੈਨੂੰ ਦੱਸ ਦੇ, ਮੈਂ ਫੜਾ ਦਿੰਦਾ, ਜਾ ਕੇ ਮਾਂ ਨੂੰ ਫੜਾ ਦੇ।
ਚਲੋ ਕੋਈ ਨਹੀਂ, ਤੁਸੀਂ ਚਾਹ ਪਾਣੀ ਪੀਓਗੇ ਕੋਈ ਬਣਾ ਕੇ ਲਿਆਵਾਂ?
ਬਸ ਚਾਹ ਪਾਣੀ ਪੀਤਾ ਹੀ ਹੈਗਾ, ਤੁਹਾਡੀ ਇਹ ਕਾਂ ਕਾਂ ਨੇ ਤਾਂ ਦਿਮਾਗ ਖਰਾਬ ਕਰ ਰੱਖਿਆ। ਕਦ
ਮੇਰੀ ਕਾਹਦੀ ਕਾਂ ਕਾਂ ਜੀ, ਮੈਂ ਤਾਂ ਮਾਂ ਨੂੰ ਕੁਝ ਬੋਲੀ ਨਹੀਂ ਹੈਗੀ, ਤੁਸੀਂ ਮਾਂ ਨੂੰ ਕਹੋ ਮਾਂ।
ਉਹ ਫਿਰ ਮੈਂ ਤੈਨੂੰ ਹੁਣ ਕੱਲੀ ਨੂੰ ਤਾਂ ਨਹੀਂ ਕਹੀ ਜਾਂਦਾ, ਮੈਂ ਦੋਨਾਂ ਨੂੰ ਕਹੀ ਜਾਂਦਾ। ਦੋਨਾਂ ਦੇ ਜੇ ਜ਼ਬਾਨ ਤੇ ਜਿੰਦਾ ਲੱਗਿਆ ਹੋਵੇ ਕਾਹਨੂੰ ਕੁਛ ਇੰਨਾ ਵਧੇ।
ਚਲ ਕੋਈ ਨਹੀਂ।
ਜਾਂ ਕਰ ਲੈ ਕੰਮ ਜਾ ਕੇ। ਮੈਨੂੰ ਤਾਂ ਇਹਨਾਂ ਦੀ ਸਮਝ ਨਹੀਂ ਆਉਂਦੀ ਹੈਗੀ, ਦੱਸ ਲੈ ਕਿ ਸ਼ਰੀਕੇ 'ਚ ਕੀ ਮੂੰਹ ਰਹੂਗਾ। ਅੱਗੇ ਤਾਂ ਸ਼ਰੀਕੇ 'ਚ ਹੀ ਮੂੰਹ ਰਹਿੰਦਾ ਸੀ ਜਦੋਂ ਵਿਆਹ ਨਹੀਂ ਹੋਇਆ ਸੀ, ਉਦੋਂ ਕਿਹੜੇ ਸੰਧਾਰੇ ਆਉਂਦੇ ਸੀਗੇ। ਆਪਦੇ ਵਾਰੀ ਦੇਖਣਾ ਨਹੀਂ ਹੁੰਦਾ ਹੈਗਾ ਵੀ ਮਾਮੇ ਕਿੰਨੇ ਕੁ ਸੰਧਾਰਾ ਲੈ ਕੇ ਆਏ ਸੀਗੇ। ਉਹ ਮਾਂ,
ਆ ਜਾ ਲੰਘਿਆ, ਆ ਬੈਠੀ ਆ।
ਉਹ ਕਿਉਂ ਕਲੇਸ਼ ਕਰ ਰੱਖਿਆ ਘਰੇ ਮਾਂ, ਦੱਸ?
ਮੈਂ ਕਲੇਸ਼ ਕਾਹਦਾ ਕਰਨਾ ਸੀ? ਕਿਉਂ, ਕੀ ਹੋ ਗਿਆ?
ਉਹ ਕਲੇਸ਼ ਹੀ ਆ, ਦੱਸ ਹੁਣ ਤੂੰ ਮੀਤ ਨਾਲ ਲੜ ਕੇ ਹਟ ਗਿਆ ਬਿਨਾਂ ਗੱਲ ਤੋਂ।
ਓਹੋ, ਤੇਰੇ ਲੂਤੀਆਂ ਲਾਤੀਆਂ ਹੋਣਗੀਆਂ, ਮੈਂ ਉਹਨੂੰ ਕੀ ਕਹਿਤਾ?
ਉਹ ਲੂਤੀਆਂ ਵਾਲੀ ਕੀ ਗੱਲ ਐ? ਅੱਗੇ ਦੱਸ ਉਹਨਾਂ ਦੇ ਸੰਧਾਰੇ ਤੇ ਹੀ ਬੈਠੇ ਰਹਿੰਦੇ ਆ, ਘਰੇ ਕੁਛ ਹੈ ਨਹੀਂ ਖਾਣ ਨੂੰ ਦੱਸ, ਜਿਹੜਾ ਤੂੰ ਉਹਨਾਂ ਨੂੰ ਕਹੀ ਜਾਂਦੀ ਆ ਵੀ ਉਹਦੇ ਪੇਕੇ ਸੰਧਾਰਾ ਲੈ ਕੇ ਆਉਣ।
ਸੰਧਾਰਾ ਲੈ ਕੇ ਤਾਂ ਮੈਂ ਉਹਨੂੰ ਤਾਂ ਕੋਈ ਗੱਲ ਇੰਨੀ ਤਾਂ ਮੈਂ ਉਸ ਵਾਲੀ ਕਹੀ ਨਹੀਂ। ਮੈਂ ਤਾਂ ਉਹਨੂੰ ਐਂ ਆਖਿਆ ਸੀ ਕੁੜੇ, ਮੈਂ ਕਿਹਾ ਜਦੋਂ ਇਹਨਾਂ ਦੀ ਬਹੂ ਦਾ ਸੰਧਾਰਾ ਆ ਗਿਆ, ਤੇਰੇ ਪੇਕੇ ਕਾਹਤੋਂ ਨਾ ਆਏ?
ਉਹ ਜੇ ਉਹਨਾਂ ਦਾ ਆ ਗਿਆ ਫਿਰ ਜ਼ਰੂਰੀ ਤਾਂ ਨਹੀਂ ਵੀ ਇਧਰੋਂ ਆਵੇ। ਨਾਲੇ ਆ ਸੰਧਾਰਿਆਂ 'ਚ ਜੇ ਤਾਂ ਆਏ ਹੋਵੇ ਨਾ ਵੀ ਘਰੇ ਕੁਛ ਖਾਣ ਨੂੰ ਨਹੀਂ ਹੈਗਾ, ਅਗਰੀ ਦਾ ਪਿਆ, ਜੇ ਕੁਛ ਲੋੜ ਆ ਤਾਂ ਮੈਨੂੰ ਦੱਸ ਦੇ, ਮੈਂ ਲਿਆਉਣਾ। ਉਹੀ ਬਿਨਾਂ ਗੱਲ ਤੋਂ ਕਲੇਸ਼ ਕਰ ਰੱਖਿਆ।
ਕਿਉਂ ਤੂੰ ਕਾਹਤੋਂ ਲਿਆਉਣਾ? ਆਹੋ, ਤੇਰੇ ਲੂਤੀਆਂ ਲਾਤੀਆਂ ਹੋਣਗੀਆਂ, ਦੋ ਮੈਂ ਕਹੀ ਤੀਆਂ, ਦੋ ਤੈਨੂੰ ਜੋੜ ਕੇ ਹੋਰ ਭਖਾਤਾ ਤੈਨੂੰ ਹਨਾ।
ਉਹ ਕਿੱਧਰੇ ਨਹੀਂ ਪਕਾਇਆ ਹੈਗਾ। ਜੇ ਤੈਨੂੰ ਇੰਨਾ ਹੀ ਹੈ ਮਾਂ ਵੀ ਉਹਨਾਂ ਦੇ ਘਰੇ ਜਾ ਕੇ ਦਿਖਾਉਣਾ, ਮੈਂ ਸਮਾਨ ਲਿਆਉਣਾ, ਜਾ ਕੇ ਦਿਖਾਈ, ਕਹਿ ਦੀਂ ਵੀ ਭਈ ਆ ਕੇ ਦੇ ਗਏ।
ਕਿਉਂ ਕਿਉਂ ਦਿਖਾਇਆ ਮੈਂ? ਅਗਲੀਆਂ ਬਿੜਕਾਂ ਰੱਖਦੀਆਂ ਨੇ ਵੀ ਕੌਣ ਇਹਨਾਂ ਦੇ ਆਇਆ ਤੇ ਕੌਣ ਜਾਂਦਾ ਹੈ।
ਉਹ ਬਿੜਕਾਂ ਨਹੀਂ ਰੱਖਦੀਆਂ, ਕਲੇਸ਼ ਕਰਵਾਉਂਦੀਆਂ ਆਪਣੇ ਘਰੇ।
ਆਹ ਕਰਾਉਂਦੀਆਂ ਕਲੇਸ਼ ਨਾ। ਫਿਰ ਮੈਨੂੰ ਐਂ ਦੱਸ, ਅੱਗੇ ਕਿਵੇਂ ਉਹਦਾ ਭਰਾ ਜਦੋਂ ਉਹਦੀ ਮਾਂ ਜਿਉਂਦੀ ਸੀ ਤੇ ਉਦੋਂ ਭਰਾ ਭਰਜਾਈ ਕਿਵੇਂ ਆਉਂਦੇ ਸੀ, ਹੁਣ ਕੀ ਹੋ ਗਿਆ ਉਹਨਾਂ ਦੇ?
ਉਹ ਮਾਂ ਹੁਣ ਤੈਨੂੰ ਵੀ ਪਤਾ ਵੀ ਇਹਦੀ ਭਰਜਾਈ ਦਾ ਕੀ ਆ, ਸੁਭਾਅ ਕਿਹੇ ਜਿਹਾ, ਬਾਹਲਾ ਭੈੜਾ, ਤਾਂ ਕਰਕੇ ਇਹ ਡਰਦੀ ਉਹਨੂੰ ਕਹਿੰਦੀ ਨਹੀਂ ਹੈਗੀ। ਫਿਰ ਤੂੰ ਵੀ ਉਸ ਗੱਲ ਨੂੰ ਸਮਝ ਲੈ ਨਾ।
ਬਸ ਸਮਝੀ ਹੀ ਐ।
ਆਹ, ਸਮਝਿਆ ਹੋਇਆ ਉਹੀ ਗੱਲ।
ਉਹੀ ਗੱਲ, ਮੇਰੀ ਗੱਲ ਸੁਣ ਤੂੰ।
ਹਾਂ।
ਪਹਿਲਾਂ ਕਿਵੇਂ ਦੁੱਖ ਦੇ ਸੁੱਖ ਦੇ ਆਉਂਦੇ ਸੀ, ਹੁਣ ਉਹਨਾਂ ਨੂੰ ਕੀ ਹੋ ਗਿਆ? ਐਡਾ ਕਿਹੜਾ ਉਹਨਾਂ ਦੇ ਨਾਗ ਲੜ ਗਿਆ ਵੀ ਹੁਣ ਉਹ ਆਉਣੋਂ ਹਟ ਗਏ?
ਉਹ ਉਦੋਂ ਇਹਦੀ ਮਾਂ ਹੁੰਦੀ ਸੀਗੀ, ਉਹ ਧੱਕੇ ਨਾਲ ਨਾ ਤਾਂ ਉਦੋਂ ਵਿਆਹਿਆ ਹੋਇਆ ਸੀਗਾ ਉਹ, ਉਹਦੀ ਭਰਜਾਈ ਹੈ ਨਹੀਂ ਸੀ, ਆ ਜਾਂਦੇ ਸੀ। ਜਿੱਦਾਂ ਦਾ ਉਹ ਵਿਆਹ ਹੋਇਆ ਉਧਰ ਉਹਦੀ ਮਾਂ ਗੁਜ਼ਰ ਗਈ, ਹੁਣ ਕਬੀਲਦਾਰੀ ਸਾਰੀ ਉਹਦੇ ਹੱਥ ਚੌਧਰ ਕਰਦੀ ਆ ਉਹ, ਨਹੀਂ ਤੇ ਸੁਭਾਅ ਦਾ ਤਾਂ ਪਤਾ, ਵਰਤ ਕੇ ਕਿਸੇ ਨਾਲ ਰਾਜੀ ਨਹੀਂ ਹੈਗੀ। ਤੂੰ ਉਹੀ ਬਸ ਉਹਨੂੰ ਕਹੀ ਜਾਂਦੀ ਆ ਮੀਤ ਨੂੰ, ਕਹਿ ਤੇਰੇ ਭਰਾ ਨੂੰ ਸੰਧਾਰਾ ਲਿਆ, ਕਹਿ ਤੇਰੇ ਭਰਾ ਨੂੰ, ਵੀ ਦੱਸ ਕੀ ਉਹਨਾਂ ਦੇ ਸੰਧਾਰੇ ਤੇ ਖੜੇ ਆ।
ਮੇਰੀ ਗੱਲ ਸੁਣ ਪੁੱਤ, ਜਦੋਂ ਮੈਂ ਉਹਨਾਂ ਦੇ ਘਰੇ ਬੈਠੀ ਸੀ ਨਾ, ਉਹਨਾਂ ਨੇ ਮੈਨੂੰ ਬਾਟੀ ਚ ਪਾ ਕੇ ਫੜਾਤਾ, ਮੈਨੂੰ ਮਣ ਮਣ ਕਚਿਆਈ ਆਈ ਅੜਦੀ ਨੂੰ ਵੀ।
ਉਹ ਫਿਰ ਤੂੰ ਉਹਨਾਂ ਨੇ ਤੈਨੂੰ ਬਾਟੀ ਫੜਾਇਆ, ਤੂੰ ਪਰਾਤ ਭਰ ਕੇ ਦੇ ਆ, ਕਿਹੜਾ ਕੋਈ ਚੀਜ਼ ਦੀ ਕਮੀ ਆ? ਅੱਗੇ ਆ ਬਿਸਕੁਟ ਪਿਛਲੇ ਮਹੀਨੇ ਕਢਾ ਕੇ ਪਏ ਆ, ਉਹ ਦੱਸ ਉੱਲੀ ਲੱਗਣ ਵਾਲੀ ਹੋਈ ਪਈ ਆ, ਉਹ ਫੜਾਇਆ ਜਾ ਕੇ ਉਹਨਾਂ ਦੇ।
ਕਿਉਂ ਫੜਾਇਆ ਮੈਂ? ਉਹ ਐਵੇਂ ਬਿੜਕ, ਫਿਰ ਮੈਨੂੰ ਐਵੇਂ ਪਤਾ ਲੈਣੀ ਆਖਣੀ ਤੁਹਾਡੇ ਕੌਣ ਆਇਆ ਸੀ, ਕੀ ਕਹੂੰਗੀ? ਆਦਾ ਕਹਨੂੰ ਕੋਲ ਨਾ ਵੱਡਾ ਕਰ ਗਈ।
ਉਹ ਫਿਰ ਉਹੀ ਗੱਲਾਂ ਤੋਂ ਕਲੇਸ਼ ਵਧਾਉਣਾ, ਮਟਾਉਣਾ ਤਾਂ ਹੈ ਨਹੀਂ ਨਾ।
ਮੈਥੋਂ ਨਹੀਂ ਫਿਰ ਐ ਬਸ ਉਹੀ ਗੱਲ ਨਾ ਵੱਡੇ ਕਰੇ ਜਾਂਦੇ ਉਹਨਾਂ ਦੇ। ਲੈ ਕੇ ਆਉਣਗੇ ਤਾਂ ਫੜਾ ਕੇ ਆਉਂਗੀ, ਨਹੀਂ ਫਿਰ ਮੈਂ ਤਾਂ ਬਸ ਉਹੀ ਗੱਲ ਐਂ ਕਿਚ ਕਿਚ ਕਰੂੰਗੀ। ਮੈਨੂੰ ਕਚਿਆਈ ਆਉਂਦੀ ਐ।
ਆਹ ਐਂ ਕਿਚ ਕਰੇਗਾ, ਹੋਰ ਤਾਂ ਫਿਰ ਕੋਈ ਕੰਮ ਨਹੀਂ ਹੈਗਾ ਨਾ। ਵੱਡੇ ਨੂੰ ਕੀ ਹੈ, ਪਰਦਾ ਵੀ ਆਪਣੇ ਘਰ ਦਾ ਰਹਿੰਦਾ, ਜੇ ਫੜਾਏਂਗੀ ਤਾਂ ਕੌਲੀ।
ਬਿੜਕਾਂ ਰੱਖਦੀਆਂ ਨੇ ਪੁੱਤ ਅਗਲੀਆਂ, ਅਗਲੀਆਂ ਵੀ ਬਿੜਕਾਂ ਰੱਖਦੀਆਂ ਵੀ।
ਆਹ ਬਿੜਕਾ ਰੱਖ, ਕਿੱਧਰੇ ਨਹੀਂ ਬਿੜਕਾ ਰੱਖਦੀਆਂ, ਇਹ ਮਾਂ ਤੇਰੀ ਸੋਚ ਹੀ ਹੈ। ਅੱਗੇ ਮਾਮੇ ਕਿੰਨੇ ਕਾ ਜਾਂਦੇ, ਫਿਰ ਉਹ ਤੂੰ ਹੁਣ ਕਹੇਂਗੀ ਵੀ ਗੱਲ ਕਹਿੰਦਾ।
ਮਾਮੇ ਤਾਂ ਉਦੋਂ ਤਾਂ ਰਿਵਾਜ ਹੀ ਹੈ ਨਹੀਂ ਸੀ, ਹੁਣ ਮਗਰ ਚੱਲ ਗਿਆ।
ਇਹ ਰਿਵਾਜ ਇਹ ਕੰਡੇ ਹੀ ਉਦੋਂ ਦੇ ਬੀਜੇ ਹੋਏ ਆ, ਹੁਣ ਤਾਂ ਇਹ ਰਿਵਾਜ ਹੀ ਨਹੀਂ, ਇਹ ਰਿਵਾਜ ਹੀ ਪੁਰਾਣੇ ਨੇ ਪਹਿਲਾਂ।
ਫਿਰ ਉਹ ਤਾਂ ਬਥੇਰਾ ਆਉਂਦੇ ਸੀ।
ਆਪਦਾ ਬਾਰੇ ਉਹੀ ਗੱਲ ਆ, ਸਮਾਂ ਭੁੱਲ ਜਾਂਦਾ, ਜਦੋਂ ਬਗਾਨੀ ਆ ਜਾਂਦੀ ਆ ਉਹਦੇ ਤੇ ਰੋਬ ਜਮਾ ਹੋ ਜਾਂਦਾ। ਮੈਨੂੰ ਨਹੀਂ ਪਤਾ ਹੈਗਾ, ਬਿਨਾਂ ਗੱਲ ਤੋਂ ਨਾ ਕਲੇਸ਼ ਨਾ ਕਰੋ ਘਰੇ।
ਲੈ ਪਖਾਤਾ ਜਮਾ, ਲਾਤੀਆਂ ਉਂਗਲਾਂ, ਮੈਂ ਤਾਂ ਇੰਨੀ ਸਮਝ ਆਉਂਦੀ। ਕੇਰਾਂ ਇਹਨੂੰ ਐ ਹੋ ਗਿਆ ਵੀ ਕੇਰਾਂ ਲੂਤੀਆਂ ਲਾ ਦਿਆਂ ਜਾ ਕੇ, ਵੀ ਹੁਣ ਮਾਂ ਨਾਲ ਲੜ ਪਏ। ਮੈਂ ਕਹਾ ਉਹ ਡਾਂਗ ਮਾਰੀ, ਦੋ ਬਣਾ ਲਈਆਂ, ਦੋ ਜੇ ਮੈਂ ਕਹੀ ਤੀਆਂ ਦੁੱਗਣਾ ਦੋ ਦੋ ਹੋਰ ਜੋੜ ਕੇ ਛੱਡਤੀਆਂ, ਲੜਵਾਉਣ ਦੀ ਮਾਰੀ। ਦੇਖ ਲੈ ਉਹ ਆ ਕੇ ਬੋਲਦੀ ਨਹੀਂ ਹੈਗੀ, ਨਰਮ ਆ ਇਹ। ਚੱਲ ਕੋਈ ਨਾ, ਮੰਗਾ ਕੇ ਹੀ ਹਟੂ ਮੈਂ ਵੀ, ਮੈਨੂੰ ਵੀ ਐ ਪਿਓ ਦੀ ਧੀ ਨਾ ਜਾਣੇ।
ਚੱਲ ਠੀਕ ਹੈ, ਜਿਵੇਂ ਬਣਦਾ ਬਣੀ ਜਾਵੇ।
ਰੱਬਾ, ਧੀਆਂ ਦੇ ਮਾਂ ਪਿਓ ਨਾ ਕਦੇ ਕਿਸੇ ਦੇ ਨਾ ਖੋਇਆ ਕਰ, ਸਦਾ ਸਲਾਮਤ ਰੱਖਿਆ ਕਰ, ਕਿਉਂਕਿ ਜੇ ਮਾਂ ਬਾਪ ਨੂੰ ਕੁਛ ਹੋ ਜਾਂਦਾ ਨਾ ਤਾਂ ਸੱਸ ਸਹੁਰੇ ਦੇ ਬਾਲੇ ਤਾਨੇ ਮਿਹਣੇ ਜਰਨੇ ਪੈਂਦੇ ਆ। ਰੱਬਾ, ਤਾਂ ਕਰਕੇ ਕਦੇ ਵੀ ਕਿਸੇ ਤੋਂ ਕਿਸੇ ਦਾ ਮਾਂ ਪਿਓ ਨਾ ਖੋਹੀ, ਕਿਉਂਕਿ ਧੀਆਂ ਨੂੰ ਬਗਾਨੇ ਘਰ ਜਾ ਕੇ ਤਾਨੇ ਮਿਹਣੇ ਸਹਿਣੇ ਪੈਣ।